ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Misl Satluj ਵੱਲੋਂ ਇੱਕ ਲੜੀ ਸ਼ੁਰੂ ਕੀਤੀ ਗਈ ਹੈ ਜਿਸ ਦਾ ਨਾਮ ਦਿੱਤਾ ਗਿਆ ਪੰਥਕ ਪੜਾਅ। ਇਹ ਪੰਥਕ ਪੜਾਅ ਆਪਾਂ ਅਗਲੇ ਇੱਕ ਸਾਲ ਦੇ ਵਿੱਚ ਪੰਜਾਬ ਦੇ ਸੱਠ ਤੋਂ ਸੱਤਰ ਥਾਵਾਂ ਤੇ ਲਗਾਉਣੀਆਂ ਹੈਗੀਆਂ, ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ, ਜਿਸ ਦੀ ਮੁੱਖ ਉਦੇਸ਼ ਇਹ ਹੈਗਾ ਕਿ ਵੀ ਜਿਹੜੇ ਨੌਜਵਾਨ ਹੈਗੇ ਆ, ਹੋਰ ਸੰਗਤ ਹੈਗੀ ਆ, ਉਹਨੂੰ ਗੁਰਬਾਣੀ ਨਾਲ ਜੋੜਿਆ ਜਾਵੇ, ਸਿੱਖ ਇਤਿਹਾਸ ਤੋਂ ਜਾਣੂ ਕਰਾਇਆ ਜਾਵੇ ਅਤੇ ਹੋਰ ਜਿਹੜੀਆਂ ਉਹਨਾਂ ਨੂੰ ਅਲਾਮਤਾਂ ਚਿੰਬੜੀਆਂ, ਜਿਵੇਂ ਨਸ਼ੇ ਵਰਗੀਆਂ ਅਲਾਮਤਾਂ, ਉਹਨਾਂ ਤੋਂ ਦੂਰ ਕੀਤਾ ਜਾਵੇ ਤੇ ਉਹਨਾਂ ਬਾਰੇ ਅਵੇਅਰਨੈਸ ਕੀਤੀ ਜਾਵੇ। ਇਸ ਤੋਂ ਇਲਾਵਾ ਜਿਹੜੇ ਪੰਜਾਬ ਦੇ ਮੇਨ ਮੁੱਦੇ ਆ, ਜਿਹੜੇ ਪੰਜਾਬ ਦੇ ਇਸ ਟਾਈਮ ਮੁੱਦੇ ਆ ਜਿਨ੍ਹਾਂ ਕਰਕੇ ਆਪਾਂ ਨੂੰ ਕੋਈ ਦਿੱਕਤਾਂ ਆ ਰਹੀਆਂ ਜਾਂ ਜਿਹੜੀਆਂ ਕੋਈ ਚੁਣੌਤੀਆਂ ਜਾਂ ਜਿਹੜੀਆਂ ਸੰਭਾਵਨਾਵਾਂ ਜਿਹੜੀਆਂ ਬਣ ਸਕਦੀਆਂ ਅੱਗੇ, ਜਿਹੜੀ ਜੋ ਆਪਾਂ ਹੱਲ ਕੱਢ ਸਕਦੇ ਹਾਂ, ਉਹਨਾਂ ਬਾਰੇ ਉੱਥੇ ਦਸਤਾਵੇਜ਼ੀ ਫਿਲਮਾਂ ਦਿਖਾਈਆਂ ਜਾਣਗੀਆਂ ਤੇ ਉਹਦੇ ਬਾਰੇ ਉੱਥੇ ਗੱਲਾਂ ਬਾਤਾਂ ਹੋਣਗੀਆਂ। ਤੇ ਸਭ ਤੋਂ ਵੱਡੀ ਗੱਲ ਆ ਕਿ ਆਪਾਂ ਹਰ ਰੋਜ਼ ਸ਼ਾਮ ਨੂੰ, ਜਿਵੇਂ ਪੰਜਾਬ ਦੀ ਇੱਕ ਰਵਾਇਤ ਰਹੀ ਹੈਗੀ ਆ ਕਿ ਵੀ ਸਰਦੀਆਂ ਦੇ ਵਿੱਚ ਸ਼ਾਮ ਨੂੰ ਆਪਾਂ ਜੁੜ ਕੇ ਬੈਠ ਕੇ ਵਿਚਾਰ ਚਰਚਾ ਕਰਦੇ ਹਾਂ, ਤਾਂ ਉਹ ਪੰਜੇ ਦਿਨੇ ਦਿਨ ਜਿਹੜਾ ਹੋਇਆ ਕਰਨਗੇ ਜਾਂ ਦੋ ਦਿਨ ਜਾਂ ਤਿੰਨ ਦਿਨ ਹੋਇਆ ਕਰਨਗੇ, ਉਹਨਾਂ ਦੇ ਵਿੱਚ ਆਪਾਂ ਜੁੜ ਕੇ ਬੈਠਾਂਗੇ ਤੇ ਵਿਚਾਰ ਚਰਚਾ, ਖੁੱਲ੍ਹੀ ਵਿਚਾਰ ਚਰਚਾ ਕਰਿਆ ਕਰਾਂਗੇ, ਜਿੱਥੇ ਮੈਂ ਖੁਦ ਹਾਜ਼ਰ ਹੋਇਆ ਕਰੂੰਗਾ। ਆਪਾਂ ਕੌਮਾਂਤਰੀ ਗੱਲਾਂ ਤੋਂ ਲੈ ਕੇ ਜੋ ਪੰਜਾਬ ਦੇ ਮੁੱਦੇ ਆ ਉਹਦੇ ਬਾਰੇ, ਉਹਨਾਂ ਦੇ ਮਸਲੇ ਕੀ ਆ ਤੇ ਉਹਨਾਂ ਦੇ ਹੱਲ ਕੀ ਆ, ਉਹ ਆਪਾਂ ਸਾਰੇ ਵਿਚਾਰ ਸਕਦੇ ਹੈਗੇ ਆ। ਤੇ ਪਹਿਲਾ ਉਸ ਲੜੀ ਦੇ ਵਿੱਚ ਜਿਹੜਾ ਪੜਾਅ ਲੱਗ ਰਿਹਾ ਹੈਗਾ ਉਹ ਠੇਠਰ ਕਲਾਂ ਪਿੰਡ ਦੇ ਵਿੱਚ ਅਠਾਰਾਂ ਤੇ ਉੱਨੀ ਫਰਵਰੀ ਨੂੰ ਲੱਗ ਰਿਹਾ। ਤੇ ਇਸੇ ਤਰ੍ਹਾਂ ਜਿਹੜਾ ਦੂਜਾ ਪੜਾਅ ਉਹਦੇ ਨੇੜੇ ਹੀ ਇੱਕ ਪਿੰਡ ਹੈਗਾ ਹਕੂਮਤ ਸਿੰਘ ਵਾਲਾ, ਉੱਥੇ ਆਪਾਂ ਵੀਹ, ਇੱਕੀ ਤੇ ਬਾਈ ਵਾਸਤੇ ਲਾ ਰਹੇ ਹੈਗੇ ਆ। ਮੇਰੀ ਤਲਵੰਡੀ ਭਾਈ ਦੇ ਆਸੇ-ਪਾਸੇ ਤੇ ਇਹਨਾਂ ਪਿੰਡਾਂ ਦੇ ਆਸੇ-ਪਾਸੇ ਦੇ ਜਿੰਨੇ ਵੀ ਵੀਰ ਹੈਗੇ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਉਹਨਾਂ ਪੜਾਵਾਂ ਦੇ ਵਿੱਚ ਹਿੱਸਾ ਲਓ। ਬੱਚਿਆਂ ਨੂੰ ਗੱਤਕਾ ਸਿਖਲਾਈ ਤੇ ਦਸਤਾਰ ਸਿਖਲਾਈ ਕਰਾਈ ਜਾਊਗੀ ਤੇ ਇਸੇ ਤਰ੍ਹਾਂ ਉੱਥੇ ਨਸ਼ਿਆਂ ਦੇ ਵਿਰੁੱਧ ਮੋਟੀਵੇਸ਼ਨਲ ਟਾਕਸ ਤੇ ਆਪਣਾ ਸਟਰੀਟ ਪਲੇਜ਼ ਜਿਹੜੇ ਹੈਗੇ ਆ ਉਹ ਕਰਾਏ ਜਾਣਗੇ ਤੇ ਗੁਰਬਾਣੀ ਦੀ ਕਥਾ ਹੋਊਗੀ ਹੈ। ਤੇ ਡਾਕਟਰ ਉਦੋਕੇ ਹੈਗੇ ਜਿਹੜੇ ਉਸ ਇਤਿਹਾਸ ਬਾਰੇ ਕੁਛ ਚਾਨਣਾ ਪਾਉਣਗੇ, ਇੱਕ ਦਿਨ ਆ ਕੇ ਉੱਥੇ ਖਾਸ ਤੌਰ ਤੇ ਆ ਰਹੇ ਆ। ਤੇ ਵੱਡੀ ਗੱਲ ਆ ਕਿ ਹਰ ਰੋਜ਼ ਸ਼ਾਮ ਨੂੰ ਇੱਕ ਦਸਤਾਵੇਜ਼ੀ ਫਿਲਮ ਦਿਖਾਈ ਜਾਊਗੀ ਪੰਜਾਬ ਦੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਤੇ ਸ਼ਾਮ ਨੂੰ ਪੌਣੇ ਨੌ ਤੋਂ ਆਪਣਾ ਅੱਠ ਪੰਤਾਲੀ ਤੋਂ ਜਾਂ ਪੌਣੇ ਨੌ ਤੋਂ ਲੈ ਕੇ ਰਾਤ ਦੇ ਦਸ ਗਿਆਰਾਂ ਵਜੇ ਤੱਕ ਆਪਾਂ ਵੱਖ-ਵੱਖ ਚੀਜ਼ਾਂ ਦੀਆਂ ਵਿਚਾਰ ਚਰਚਾਵਾਂ ਕਰ ਸਕਦੇ ਹਾਂ, ਗੱਲਾਂ ਬਾਤਾਂ ਕਰ ਸਕਦੇ ਹਾਂ। ਖੁੱਲ੍ਹੀ ਚਰਚਾ ਦਾ ਸੱਦਾ ਹੈਗਾ ਚਾਰ ਪੰਜ ਦਿਨਾਂ ਵਾਸਤੇ ਇਹਨਾਂ ਵਾਸਤੇ, ਤਾਂ ਤੁਸੀਂ ਹੁੰਮ ਹੁਮਾ ਕੇ ਦੇ ਵਿੱਚ ਹਿੱਸਾ ਲਓ ਤੇ ਆਸ ਕਰਦੇ ਹਾਂ ਕਿ ਆਪਾਂ ਸਾਰੇ ਉੱਥੇ ਦੁਬਾਰਾ ਮਿਲੀਏ, ਪੰਜਾਬ ਦੇ ਮੁੱਦੇ ਵਿਚਾਰੀਏ, ਪੰਥ ਦੇ ਮੁੱਦੇ ਵਿਚਾਰੀਏ ਤੇ ਕੌਮਾਂਤਰੀ ਹਾਲਾਤਾਂ ਬਾਰੇ ਤੇ ਹੋਰਾਂ ਬਾਰੇ ਗੱਲਬਾਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।